ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਧੰਨ ਧੰਨ ਬਾਬਾ ਨੌਧ ਸਿੰਘ ਸਾਹਿਬ ਜੀ। ਸਮੂਹ ਸ਼ਹੀਦ ਸਿੰਘ ਫੌਜਾਂ ਤਿੰਨਾਂ ਦੇ ਚਰਨਾਂ ਕਮਲਾਂ ਵਿੱਚ ਨਮਸਕਾਰ ਹੈ। ਆਦਿ ਨਿਰੰਜਣ ਸਤਿਗੁਰੂ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ, ਕਲਗੀਧਰ ਸਵਾਮੀ ਜੀ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ, ਹਾਜ਼ਰ ਨਾਜ਼ਰ ਪ੍ਰਤੱਖ ਸਤਿਗੁਰੂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ, ਤਿਨਾਂ ਦੀ ਪਾਵਨ ਪਵਿੱਤਰ ਧੁਰ ਕੀ ਇਲਾਹੀ ਬਾਣੀ, ਜਿਸ ਬਾਣੀ ਨੂੰ ਪੜ੍ਹ ਸੁਣ ਕੇ ਜੀਵ ਦਾ ਉਧਾਰ ਹੁੰਦਾ ਹੈ, ਕਲਿਆਣ ਹੁੰਦੀ ਹੈ। ਖਾਲਸਾ ਜੀ, ਜਿਵੇਂ ਸਤਿਗੁਰ ਸੱਚੇ ਪਾਤਸ਼ਾਹ ਮਹਾਰਾਜ ਸਾਨੂੰ ਸਮਝਾਉਂਦੇ ਹਨ, ਜਿੱਦਾਂ ਮੱਤ ਦਿੰਦੇ ਹਨ, ਜੇ ਕੋਈ ਖਾਲਸਾ ਜੀ ਫਿਰ ਵੀ ਨਾ ਸਮਝੇ, ਫਿਰ ਇਸ ਤੋਂ ਵਧੀਆ ਹੋਰ ਕੋਈ ਸਮਝਾ ਨਹੀਂ ਸਕਦਾ। ਬੱਚੇ ਨੂੰ ਮਾਂ ਸਮਝਾਉਂਦੀ ਹੈ ਤੇ ਬੱਚਾ ਖਾਲਸਾ ਜੀ ਮਾਂ ਦੇ ਆਖੇ ਲੱਗ ਕੇ ਉਹ ਸਿੱਖਿਆ ਗ੍ਰਹਿਣ ਕਰ ਲੈਂਦਾ। ਜੇ ਪਿਓ ਨਾਲ ਪ੍ਰੇਮ ਹੋਵੇ ਤੇ ਪਿਓ ਦੀ ਸਿੱਖਿਆ ਗ੍ਰਹਿਣ ਕਰ ਲੈਂਦਾ। ਪਰ ਖਾਲਸਾ ਜੀ ਮਾਂ ਤੇ ਪਿਓ ਤੋਂ ਕਿਤੇ ਅਧਿਕ ਪ੍ਰੇਮ ਕਰਨ ਵਾਲੇ ਵਾਹਿਗੁਰੂ ਜੀ ਜਦੋਂ ਸਮਝਾਉਂਦੇ ਹਨ, ਪ੍ਰੇਮ ਨਾਲ ਸਮਝਾਉਂਦੇ ਹਨ ਕਿ ਭਾਈ ਗੁਰਮੁਖੋ ਨਾਮ ਜਪੋ, ਨਾਮ ਜਪੋ, ਭਜਨ ਕਰੋ, ਕਿਉਂਕਿ ਭਜਨ ਕਰਨ ਦੇ ਨਾਲ ਸੁੱਖ ਪ੍ਰਾਪਤ ਹੋਣਗੇ, ਸੁੱਖ ਹੋਣਗੇ, ਇੱਛਾਵਾਂ ਪੂਰੀਆਂ ਹੋਣਗੀਆਂ, ਦੁੱਖ ਨਾਸ ਹੋਣਗੇ, ਚੰਗਾ ਉੱਚਾ ਸੁੱਚਾ ਜੀਵਨ ਹੋਵੇਗਾ। ਖਾਲਸਾ ਜੀ, ਨਾਮ ਜਪਣ ਦਾ ਕੀ ਲਾਭ ਹੈ? ਕਈ ਆਮ ਕਰਕੇ ਪੁੱਛਦੇ ਆ, ਨਾਮ ਜਪਣ ਨਾਲ ਕੀ ਹੋਵੇਗਾ? ਨਾਮ ਜਪਣ ਦੇ ਨਾਲ ਖਾਲਸਾ ਜੀ ਉੱਚਾ ਸੁੱਚਾ ਕਿਰਦਾਰ ਹੋਵੇਗਾ। ਜਿੱਦਾਂ ਜਿੱਦਾਂ ਅਸੀਂ ਨਾਮ ਜਪਾਂਗੇ, ਉੱਚੇ ਸੁੱਚੇ ਕਿਰਦਾਰਾਂ ਵਾਲੇ ਬਣਾਂਗੇ। ਜਿਉਂ-ਜਿਉਂ ਉੱਚੇ ਸੁੱਚੇ ਕਿਰਦਾਰ ਹੋਣਗੇ, ਤਿਉਂ-ਤਿਉਂ ਖਾਲਸਾ ਜੀ ਸੰਸਾਰ ਚੰਗਾ ਹੋਵੇਗਾ। ਚੰਗੇ ਕਿਰਦਾਰਾਂ ਵਾਲੇ ਮਨੁੱਖ ਪੈਦਾ ਹੋਣਗੇ। ਚੰਗੇ ਕਿਰਦਾਰ ਦੇ ਨਾਲ ਖਾਲਸਾ ਜੀ ਖੁਸ਼ਹਾਲੀ ਹੋਵੇਗੀ ਜਗਤ ਵਿੱਚ, ਇਹਨਾਂ ਵਿਕਾਰਾਂ ਨੂੰ ਠੱਲ ਪਵੇਗੀ। ਨਾਮ ਇੱਕ ਜਾਣਾ ਜੇ ਸਿਮਰੇਗਾ, ਉਹਦੇ ਨਾਲ ਖਾਲਸਾ ਜੀ ਕਈਆਂ ਨੂੰ ਸੁੱਖ ਪ੍ਰਾਪਤ ਹੋਣਗੇ। ਜਿਵੇਂ ਨਾਮ ਜਪਣ ਦੇ ਨਾਲ ਉੱਚਾ ਸੁੱਚਾ ਆਤਮਿਕ ਜੀਵਨ ਮਿਲਦਾ ਹੈ, ਤਿਉਂ ਖਾਲਸਾ ਜੀ ਜੇ ਆਪਾਂ ਸਾਰੇ ਨਾਮ ਜਪਣ ਲੱਗ ਜਾਈਏ ਤੇ ਸਾਰਿਆਂ ਨੂੰ ਆਤਮਿਕ ਜੀਵਨ ਮਿਲੇਗਾ। ਤੇ ਖਾਲਸਾ ਜੀ ਜਦੋਂ ਆਤਮਿਕ ਜੀਵਨ ਦੀ ਪ੍ਰਾਪਤੀ ਹੋ ਗਈ, ਫਿਰ ਸਾਰਿਆਂ ਘਟਾਂ ਦੇ ਵਿੱਚ ਵਾਹਿਗੁਰੂ ਜੀ ਮਹਾਰਾਜ ਦਿਖਣਗੇ। ਫਿਰ ਪਤਾ ਲੱਗੇਗਾ ਵੀ ਸਭੈ ਘਟ ਰਾਮ ਬੋਲੇ, ਰਾਮਾ ਬੋਲੇ, ਰਾਮ ਬਿਨਾ ਕੋ ਬੋਲੇ ਰੇ। ਰਾਮ ਵਾਹਿਗੁਰੂ ਜੀ ਤੋਂ ਬਿਨਾਂ ਹੋਰ ਕੌਣ ਬੋਲ ਰਿਹਾ, ਇਹ ਸੋਝੀ ਆ ਜਾਵੇਗੀ। ਜਦੋਂ ਖਾਲਸਾ ਜੀ ਇਹ ਖੇਡ ਵਰਤੇਗੀ, ਫਿਰ ਸੰਸਾਰ ਵਿੱਚ ਕੋਈ ਵੀ ਮੰਦਾ ਨਹੀਂ ਦਿਖੇਗਾ, ਸਾਰੇ ਚੰਗੇ ਨਜ਼ਰ ਆਉਣਗੇ। ਆਪਣੇ ਆਪ ਨੂੰ ਅਸੀਂ ਮੰਦੇ ਆਖਾਂਗੇ। ਤਿਉਂ ਤਿਉਂ ਖਾਲਸਾ ਜੀ ਜੀਵਨ ਉੱਚਾ ਸੁੱਚਾ ਪਰਮੇਸ਼ਰ ਵਾਹਿਗੁਰੂ ਜੀ ਦੀ ਕਿਰਪਾ ਵਾਲਾ ਬਣੇਗਾ। ਜਿਹੜਾ ਗੰਦਲਾ ਹੋ ਚੁੱਕਾ ਸੰਸਾਰ ਹੈ, ਉਹ ਵੀ ਖਾਲਸਾ ਜੀ ਉੱਚਾ ਸੁੱਚਾ ਤੇ ਨਿਰਮਲ ਹੋਣ ਲੱਗ ਜਾਵੇਗਾ। ਜਿਉਂ-ਜਿਉਂ ਬਿਰਤੀਆਂ ਨਿਰਮਲ ਹੋਣਗੀਆਂ, ਤਿਉਂ-ਤਿਉਂ ਖਾਲਸਾ ਜੀ ਸਤਯੁਗ ਵਰਤੇਗਾ। ਤੇ ਜਿਉਂ-ਜਿਉਂ ਇਹ ਬਿਰਤੀਆਂ ਗੰਦੀਆਂ ਹੋ ਰਹੀਆਂ ਨੇ ਜਾਂ ਗੰਦਲੀਆਂ ਹੋਣਗੀਆਂ, ਤਿਉਂ-ਤਿਉਂ ਵਧੇਰੇ ਕਲਯੁਗ ਵਰਤੇਗਾ। ਕਲਯੁਗ ਖਾਲਸਾ ਜੀ ਜੇ ਸੋਚਿਆ ਜਾਵੇ, ਇੱਕ ਵਿਚਾਰ ਕਰੀਏ ਤੇ ਬੰਦੇ ਦੇ ਹੱਥ ਵਿੱਚ ਹੈ।
ਰੱਬ ਜੀ ਮਹਾਰਾਜ ਦਾ ਜੇ ਕੋਈ ਸਿਮਰਨ ਕਰਨ ਲੱਗ ਜਾਵੇ ਖਾਲਸਾ ਜੀ, ਤੇ ਵਾਹਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ ਉਹਨੂੰ ਆਤਮਿਕ ਸੁੱਖ ਪ੍ਰਾਪਤ ਹੁੰਦਾ, ਉਹਦੀ ਆਤਮਿਕ ਅਵਸਥਾ ਉੱਚੀ ਹੁੰਦੀ ਹੈ। ਤੇ ਜਦੋਂ ਨਾਮ ਜਪਣ ਦੇ ਨਾਲ ਆਤਮਿਕ ਅਵਸਥਾ ਉੱਚੀ ਹੋਵੇਗੀ, ਫਿਰ ਖਾਲਸਾ ਜੀ ਵਿਕਾਰ ਵੀ ਦੂਰ ਹੋਣਗੇ, ਮਾੜੇ ਭੈੜੇ ਵਿਚਾਰ ਵੀ ਖਤਮ ਹੋਣਗੇ ਤੇ ਸੱਚੇ ਪਾਤਸ਼ਾਹ ਦੀ ਕਿਰਪਾ ਵਰਤੇਗੀ। ਫਿਰ ਸਾਰਾ ਸੰਸਾਰ ਹੀ ਖਾਲਸਾ ਜੀ ਚੰਗਾ ਨਜ਼ਰ ਆਵੇਗਾ, ਚੰਗਾ ਪ੍ਰਤੀਤ ਹੋਵੇਗਾ। ਤੇ ਜਿਉਂ-ਜਿਉਂ ਸੰਸਾਰ ਚੰਗਾ ਪ੍ਰਤੀਤ ਹੋਵੇਗਾ, ਤਿਉਂ-ਤਿਉਂ ਖਾਲਸਾ ਜੀ ਇੱਥੇ ਖੁਸ਼ੀਆਂ ਹੋਣਗੀਆਂ, ਸਤਯੁਗ ਵਰਤੇਗਾ, ਸਾਧੂ ਪੈਦਾ ਹੋਣਗੇ, ਸੂਰਮੇ ਪੈਦਾ ਹੋਣਗੇ, ਸੂਰਬੀਰਤਾ ਨਾਲ ਭਰੇ ਹੋਏ ਯੋਧੇ ਪੈਦਾ ਹੋਣਗੇ। ਫਿਰ ਖਾਲਸਾ ਜੀ ਫਿਰ ਉਹੀ ਖੇਡ ਵਰਤੇਗੀ, ਰੱਬ ਨੂੰ ਯਾਦ ਕਰਨ ਵਾਲੇ ਸਾਰੇ ਬਣ ਜਾਵਾਂਗੇ। ਇਸ ਕਰਕੇ ਸਾਨੂੰ ਉਦਮ ਕਰਨਾ ਪਵੇਗਾ। ਉਦਮ ਕਰਾਂਗੇ ਤੇ ਫਿਰ ਖਾਲਸਾ ਜੀ ਸਾਨੂੰ ਸੁੱਖ ਪ੍ਰਾਪਤ ਹੋਣਗੇ। ਤੇ ਮਹਾਰਾਜ ਸੱਚੇ ਪਾਤਸ਼ਾਹ ਤੇ ਕਹਿੰਦੇ ਹਨ ਕਿ ਮਹਾਰਾਜ ਦਾ ਸਿਮਰਨ ਕਰਿਆ ਕਰੋ, ਕਿਉਂਕਿ ਖਾਲਸਾ ਜੀ ਪ੍ਰਭ ਕਾ ਸਿਮਰਨ ਸਭ ਤੇ ਉੱਚਾ, ਸਾਰਿਆਂ ਆਹਰਾਂ ਦੇ ਨਾਲੋਂ ਚੰਗਾ ਤੇ ਉੱਚਾ ਸੁੱਚਾ ਹੈ। ਸਾਰੇ ਕਰਮਾਂ ਦੇ ਨਾਲੋਂ ਉੱਚਾ ਸੁੱਚਾ ਜਿਹੜਾ ਹੈ ਉਹ ਵਾਹਿਗੁਰੂ ਜੀ ਦਾ ਸਿਮਰਨ ਹੈ। ਸੱਚੇ ਪਾਤਸ਼ਾਹ ਮਹਾਰਾਜ ਦਾ ਸਿਮਰਨ ਜੋ ਹੈ ਖਾਲਸਾ ਜੀ, ਉਹਦੇ ਤੋਂ ਉੱਚੀ ਵਧੀਕ ਹੋਰ ਕੋਈ ਵੱਡੀ ਸ਼੍ਰੋਮਣੀ ਚੀਜ਼ ਨਹੀਂ। ਵਾਹਿਗੁਰੂ ਜੀ ਦਾ ਸਿਮਰਨ ਸਭ ਤੋਂ ਉੱਚਾ ਹੈ। ਪ੍ਰਭ ਕੈ ਸਿਮਰਨ ਉਧਰੇ ਮੂਚਾ। ਵਾਹਿਗੁਰੂ ਜੀ ਦਾ ਸਿਮਰਨ ਕਰਨ ਦੇ ਨਾਲ ਖਾਲਸਾ ਜੀ ਬਹੁਤ ਸਾਰੇ ਜਿਹੜੇ ਲੋਕ ਹਨ ਉਹ ਵਿਕਾਰਾਂ ਤੋਂ ਬਚ ਜਾਂਦੇ ਹਨ। ਵਾਹਿਗੁਰੂ ਜੀ ਦਾ ਸਿਮਰਨ ਜੋ ਹੈ ਉਹ ਵਿਕਾਰਾਂ ਤੋਂ ਬਚਾ ਲੈਂਦਾ ਹੈ, ਖਾਲਸਾ ਜੀ ਮਿਹਰ ਕਰ ਦਿੰਦਾ ਹੈ। ਸੋ ਇਸ ਕਰਕੇ ਗੁਰਮੁਖੋ ਮਹਾਰਾਜ ਕਹਿੰਦੇ ਪ੍ਰਭ ਕੈ ਸਿਮਰਨ ਤ੍ਰਿਸ਼ਨਾ ਬੁਝੈ। ਪ੍ਰਭੂ ਦਾ ਸਿਮਰਨ ਕਰਨ ਦੇ ਨਾਲ ਜਿਹੜੀ ਆਪਾਂ ਨੂੰ ਖਾਲਸਾ ਜੀ ਮਾਇਆ ਦੀ ਤ੍ਰੇਹ ਲੱਗੀ ਰਹਿੰਦੀ ਹੈ, ਮਾਇਆ ਦੀ ਭੁੱਖ ਚੰਬੜੀ ਰਹਿੰਦੀ ਹੈ, ਆਹ ਵੀ ਮਿਲੇ, ਉਹ ਵੀ ਮਿਲੇ, ਆਹ ਵੀ ਹੋ ਜੇ, ਉਹ ਵੀ ਹੋ ਜੇ, ਸਾਰਾ ਕੁਝ ਸਾਡੇ ਘਰ ਹੀ ਆ ਜੇ, ਸਾਰੀ ਮਾਇਆ ਸਾਨੂੰ ਦੁਨੀਆ ਦੀ ਮਿਲ ਜਾਵੇ, ਇਹ ਜਿਹੜੀ ਤ੍ਰਿਸ਼ਨਾ ਹੈ ਵਾਹਿਗੁਰੂ ਵਾਹਿਗੁਰੂ ਕਰਨ ਦੇ ਨਾਲ ਬੁਝ ਜਾਂਦੀ ਹੈ ਖਾਲਸਾ ਜੀ। ਪ੍ਰਭ ਕੈ ਸਿਮਰਨ ਸਭ ਕਿਛ ਸੁਝੈ। ਮਹਾਰਾਜ ਕਹਿੰਦੇ ਵਾਹਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਦੀ ਜਿਹੜੀ ਮਹਿਮਾ ਹੈ ਜਾਂ ਭਜਨ ਹੈ, ਸਿਮਰਨ ਹੈ, ਉਹਦੇ ਨਾਲ ਸਭ ਕੁਝ ਸੁੱਝ ਜਾਂਦਾ ਹੈ। ਜਿਹੜਾ ਕੁਝ ਸਾਨੂੰ ਭੁੱਲਿਆ ਹੋਇਆ ਹੈ, ਮੱਤ ਤੇ ਸਾਡਾ ਪਰਦਾ ਪਿਆ ਹੋਇਆ ਹੈ, ਜਿਸ ਕਰਕੇ ਅਸੀਂ ਵਿਕਾਰੀ ਹੋਏ ਹੋਏ ਹਾਂ, ਖਾਲਸਾ ਜੀ ਵਾਹਿਗੁਰੂ ਮਹਾਰਾਜ ਦਾ ਸਿਮਰਨ ਦੇ ਸਿਮਰਨ ਕਰਨ ਦੇ ਨਾਲ ਸਾਨੂੰ ਸਮਝ ਪੈ ਜਾਂਦੀ ਹੈ, ਸੁਮੱਤ ਆ ਜਾਂਦੀ ਹੈ। ਪ੍ਰਭ ਕੈ ਸਿਮਰਨ ਨਾਹੀ ਜਮ ਤਰਾਸਾ। ਵਾਹਿਗੁਰੂ ਜੀ ਦਾ ਜਿਹੜਾ ਕੋਈ ਸਿਮਰਨ ਕਰਦਾ ਹੈ ਖਾਲਸਾ ਜੀ, ਉਹਦਾ ਜਮਾਂ ਦਾ ਭੈ ਡਰ ਮੁੱਕ ਜਾਂਦਾ ਹੈ। ਉਹਨੂੰ ਡਰ ਨਹੀਂ ਰਹਿੰਦਾ ਕਿ ਮੈਨੂੰ ਮੌਤ ਆਉਣੀ ਹੈ, ਡਰਦਾ ਹੀ ਨਹੀਂ ਹੈ। ਉਹ ਇਹੋ ਗੱਲ ਕਹਿ ਕੇ ਸੌਂਦਾ, ਕੋਈ ਗੱਲ ਨਹੀਂ, ਕੱਲ੍ਹ ਨੂੰ ਆ ਜੇ, ਕੱਲ੍ਹ ਨੂੰ ਆਉਣੀ, ਅੱਜ ਆ ਜਾਵੇ, ਮੈਂ ਤਿਆਰ ਹਾਂ। ਜਿਹੜੇ ਨਾਮ ਜਪਦੇ ਹਨ। ਪ੍ਰਭ ਕੈ ਸਿਮਰਨ ਪੂਰਨ ਆਸਾ। ਵੇਖੋ ਮਹਾਰਾਜ ਕਹਿੰਦੇ ਜਿਹੜਾ ਸਿਮਰਨ ਕਰੇਗਾ, ਜਿਹੜਾ ਵਾਹਿਗੁਰੂ ਵਾਹਿਗੁਰੂ ਭਜਨ ਕਰੇਗਾ, ਉਹਦੀਆਂ ਸਾਰੀਆਂ ਮਨ ਦੀਆਂ ਆਸਾਂ ਹਨ ਉਹ ਪੂਰੀਆਂ ਹੋ ਜਾਣਗੀਆਂ, ਪੂਰੀਆਂ ਹੋ ਜਾਣਗੀਆਂ। ਪ੍ਰਭ ਕੈ ਸਿਮਰਨ ਮਨ ਕੀ ਮਲ ਜਾਏ। ਮਹਾਰਾਜ ਕਹਿੰਦੇ ਸਿਮਰਨ ਕੀਤਿਆਂ ਜਿਹੜੀ ਖਾਲਸਾ ਜੀ ਜਨਮਾਂ ਜਨਮਾਂਤਰਾਂ ਦੀ ਮਨ ਨੂੰ ਮੈਲ ਚੰਬੜੀ ਹੋਈ ਹੈ, ਉਹ ਲੱਥ ਜਾਵੇਗੀ, ਮਨ ਕੀ ਮਲ ਜਾਏ। ਵਿਕਾਰਾਂ ਦੀ ਜੋ ਚੜ੍ਹੀ ਹੋਈ ਮੈਲ ਹੈ ਖਾਲਸਾ ਜੀ, ਉਹ ਦੂਰ ਹੋ ਜਾਵੇਗੀ। ਅੰਮ੍ਰਿਤ ਨਾਮ ਰਿਦ ਮਾਹੇ ਸਮਾਏ। ਫਿਰ ਵਾਹਿਗੁਰੂ ਵਾਹਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਸਦਕਾ ਇਹ ਕਰਨ ਦੇ ਨਾਲ ਹਿਰਦੇ ਵਿੱਚ ਵਾਹਿਗੁਰੂ ਜੀ ਵਸ ਜਾਣਗੇ। ਅੰਮ੍ਰਿਤ ਰੂਪੀ ਨਾਮ ਜੋ ਹੈ ਸਾਡੇ ਹਿਰਦੇ ਘਰ ਵਿੱਚ ਵਸ ਜਾਵੇਗਾ। ਜਦੋਂ ਖਾਲਸਾ ਜੀ ਹਿਰਦੇ ਵਿੱਚ ਵਾਹਿਗੁਰੂ ਜੀ ਦਾ ਨਾਮ ਆ ਗਿਆ, ਫਿਰ ਮਹਾਰਾਜ ਕਿਆ ਕਲਾ ਵਰਤਾਉਂਦੇ ਹਨ ਉਹ ਉਹੀ ਜਾਣਦਾ ਜਿਹਦੇ ਨਾਲ ਹੋ ਰਿਹਾ ਹੈ, ਕਿਉਂਕਿ ਖਾਲਸਾ ਜੀ ਉਹਦੇ ਬਾਰੇ ਬਿਆਨ ਹੀ ਨਹੀਂ ਕੀਤਾ ਜਾ ਸਕਦਾ। ਉਹ ਏਡੀ ਵੱਡੀ ਉੱਚੀ ਸੁੱਚੀ ਅਵਸਥਾ ਹੈ ਜਿਹਦੇ ਹਿਰਦੇ ਵਿੱਚ ਨਾਮ ਪ੍ਰਗਟ ਹੋ ਜਾਵੇ। ਤੇ ਪਾਤਸ਼ਾਹਾਂ ਦੇ ਪਾਤਸ਼ਾਹ ਕਹਿੰਦੇ ਪ੍ਰਭ ਜੀ ਬਸੇ ਸਾਧ ਕੀ ਰਸਨਾ। ਤੇ ਜਿਹੜਾ ਵਾਹਿਗੁਰੂ ਹੈ, ਪ੍ਰਭੂ ਜੀ ਹਨ, ਉਹ ਖਾਲਸਾ ਜੀ ਗੁਰਮੁਖ ਪਿਆਰਿਆਂ ਦੀਆਂ ਰਸਨਾ ਉੱਤੇ ਵਸਦੇ ਹਨ, ਜਿਹੜੇ ਰਸਨਾ ਦੇ ਨਾਲ ਵਾਹਿਗੁਰੂ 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 ਜਪਦੇ ਹਨ, ਉਹਨਾਂ ਦੀ ਰਸਨਾ ਉੱਤੇ ਵਾਹਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀਆਂ ਦਾ ਵਾਸਾ ਰਹਿੰਦਾ ਹੈ। ਨਾਨਕ ਜਨ ਕਾ ਦਾਸਨ ਦਸਨਾ। ਤੇ ਖਾਲਸਾ ਜੀ ਧੰਨ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਕਹਿੰਦੇ ਮੈਂ ਐਸੇ ਗੁਰਮੁਖਾਂ ਦੇ ਸੇਵਕਾਂ ਦਾ ਸੇਵਕ ਬਣ ਜਾਵਾਂ, ਐਸੇ ਦਾਸਾਂ ਦਾ ਵੀ ਗਾਂਹ ਦਾਸ ਬਣ ਜਾਵਾਂ ਜਿਹੜੇ ਰਸਨਾ ਦੇ ਨਾਲ ਵਾਹਿਗੁਰੂ ਵਾਹਿਗੁਰੂ ਜਪਦੇ ਹਨ। ਤੇ ਮਹਾਰਾਜ ਸੱਚੇ ਪਾਤਸ਼ਾਹ ਕਿੱਡੀ ਵੱਡੀ ਮਹਿਮਾ ਕਰ ਰਹੇ ਖਾਲਸਾ ਜੀ, ਜੇ ਫਿਰ ਵੀ ਸਾਨੂੰ ਸਮਝ ਨਾ ਆਵੇ, ਸੋਝੀ ਨਹੀਂ ਆਵੇ, ਤੇ ਫਿਰ ਇਹ ਤੋਂ ਵੱਧ ਹੋਰ ਮੱਤ ਮਹਾਰਾਜ ਤੁਹਾਨੂੰ ਕੀ ਦੇਣ। ਤੇ ਸੱਚੇ ਪਾਤਸ਼ਾਹ ਦੀਨ ਦੁਨੀ ਦੇ ਮਾਲਕ ਸਮਰੱਥ ਸਤਿਗੁਰੂ ਸਾਰੇ ਦੁੱਖਾਂ ਨੂੰ ਦਰਦਾਂ ਨੂੰ ਨਾਸ਼ ਕਰਨ ਵਾਲੇ ਹਨ। ਸਾਰੇ ਸਰੀਰਾਂ ਦੇ ਵਿੱਚ ਵਾਹਿਗੁਰੂ ਜੀ ਮਹਾਰਾਜ ਵਿਆਪਕ ਹਨ। ਸੱਚੇ ਪਾਤਸ਼ਾਹ ਨਾਥਾਂ ਦੇ ਨਾਥ ਹਨ। ਦੀਨ ਦੁਨੀ ਦੇ ਪਾਤਸ਼ਾਹ ਧੰਨ ਗੁਰੂ ਨਾਨਕ ਸਾਹਿਬ ਦਾ ਪੱਲਾ ਫੜ ਲਓ, ਮਹਾਰਾਜ ਦੀ ਸ਼ਰਨ ਚਲੀ ਜਾਓ, ਫਿਰ ਖਾਲਸਾ ਜੀ ਸੁੱਖ ਵਰਤਣਗੇ। ਦੀਨ ਦਰਦ ਦੁੱਖ ਭੰਜਨਾ, ਘਟ ਘਟ ਨਾਥ ਅਨਾਥ, ਸ਼ਰਨ ਤੁਮਾਰੀ ਆਇਓ ਨਾਨਕ ਕੇ ਪ੍ਰਭ ਸਾਥ। ਧੰਨ ਗੁਰੂ ਨਾਨਕ ਸਾਹਿਬ ਦਾ ਪੱਲਾ ਫੜ ਕੇ ਭਾਈ ਕਹੋ ਮਹਾਰਾਜ ਜੀ ਮੈਂ ਤੁਹਾਡੀ ਸ਼ਰਨ ਆਇਆ ਹਾਂ, ਮੇਰਾ ਗੁਰੂ ਧੰਨ ਗੁਰੂ ਨਾਨਕ ਹੈ, ਕਿਰਪਾ ਕਰੋ ਮੈਨੂੰ ਬੰਨੇ ਲਾ ਦਿਓ। ਇਸ ਕਰਕੇ ਫਿਰ ਸੱਚ ਸੱਚੇ ਪਾਤਸ਼ਾਹ ਖਾਲਸਾ ਜੀ ਸਹਾਇਕ ਬਣਦੇ ਆ, ਮਾਂ ਪਿਤਾ ਬਣਦੇ ਆ, ਭੈਣ ਭਾਈ ਬਣ ਜਾਂਦੇ। ਹਰ ਪ੍ਰਕਾਰ ਦਾ ਰਿਸ਼ਤਾ ਜਿਹੜਾ ਗੁਰੂ ਸਾਹਿਬ ਨਾਲ ਰੱਖੋ, ਕਿਉਂਕਿ ਮਹਾਰਾਜ ਤੋਂ ਬਿਨਾਂ ਉੱਥੇ ਕੋਈ ਸਹਾਈ ਹੋਣ ਵਾਲਾ ਹੀ ਨਹੀਂ ਹੈ। ਜਹ ਮਾਤ ਪਿਤਾ ਸੁਤ ਮੀਤ ਨ ਭਾਈ, ਮਨ ਊਹਾ ਨਾਮ ਤੇਰਾ ਸੰਗ ਸਹਾਈ। ਜਿੱਥੇ ਖਾਲਸਾ ਜੀ ਮਾਂ ਪਿਓ ਪੁੱਤਰ ਮਿੱਤਰ ਭਰਾ ਸਾਰੇ ਸਾਥੀ ਜਿੱਥੇ ਜਾ ਕੇ ਛੱਡ ਜਾਂਦੇ ਹਨ, ਉੱਥੇ ਇਸ ਮਨ ਦਾ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਆਪ ਸਹਾਈ ਹੁੰਦੇ ਹਨ। ਹਰ ਬਿਨ ਕੌਣ ਸਹਾਈ ਮਨ ਕਾ, ਮਹਾਰਾਜ ਬਚਨ ਕਰਦੇ ਕਿ ਹਰੀ ਵਾਹਿਗੁਰੂ ਜੀ ਤੋਂ ਬਿਨਾਂ ਇਸ ਮਨ ਦਾ ਕੋਈ ਸਹਾਇਕ ਨਹੀਂ ਬਣਦਾ ਖਾਲਸਾ ਜੀ। ਤੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਜੇ ਤੈਨੂੰ ਬਹੁਤ ਭਾਰੀ ਕਿਤੇ ਮੁਸ਼ਕਲ ਬਣ ਜਾਵੇ, ਜੈ ਮੁਸ਼ਕਲ ਹੋਵੈ ਅਤ ਭਾਰੀ, ਹਰ ਕੋ ਨਾਮ ਖਿਨ ਮਾਹੇ ਉਧਾਰੀ। ਜੇ ਤੈਨੂੰ ਕੋਈ ਬਹੁਤ ਵੱਡੀ ਮੁਸੀਬਤ ਪੈ ਜਾਵੇ, ਮੁਸ਼ਕਲ ਤੇਰੇ ਉੱਤੇ ਆ ਜਾਵੇ, ਪ੍ਰਭੂ ਦਾ ਨਾਮ ਸਿਮਰਿਆ ਕਰ ਤੇ ਫਿਰ ਉਹ ਤੈਨੂੰ ਅੱਖ ਦੇ ਫੋਰ ਤੋਂ ਪਹਿਲਾਂ ਬਚਾ ਲਵੇਗਾ। ਸੋ ਸੱਚੇ ਪਾਤਸ਼ਾਹ ਕਿਰਪਾ ਕਰਨ।
ਮਿਹਰ ਕਰਨ, ਦੀਨ ਦੁਨੀ ਦੇ ਮਾਲਕ ਸਮਰੱਥ ਗੁਰੂ ਸੱਚੇ ਪਾਤਸ਼ਾਹ ਮਹਾਰਾਜ ਰੱਖ ਲੈਣ, ਸਾਨੂੰ ਸੁਮੱਤ ਬਖਸ਼ ਦੇਣ, ਸਾਨੂੰ ਸੋਝੀ ਆ ਜਾਵੇ ਕਿਵੇਂ ਮਹਾਰਾਜ ਜੀ ਖੁਸ਼ ਹੁੰਦੇ ਹਨ, ਕਿਹੜਾ ਕਰਮ ਕੀਤਿਆਂ ਖੁਸ਼ੀ ਪ੍ਰਾਪਤ ਹੁੰਦੀ ਹੈ। ਐਵੇਂ ਫਿਰ ਖਾਲਸਾ ਜੀ ਮਹਾਰਾਜ ਕਲਾ ਵਰਤਾਉਂਦੇ। ਆਓ ਅੱਜ ਦੀ ਹੱਡਬੀਤੀ ਸਰਵਣ ਕਰੀਏ। ਗੁਰੂ ਗਰੀਬ ਨਵਾਜ ਅੰਤਰਜਾਮੀ ਸਤਿਗੁਰਾਂ ਦੀ ਕਿਰਪਾ ਸਦਕਾ ਜੋ ਆਈ ਹੈ ਤੇ ਖਾਲਸਾ ਜੀ ਜੋ ਅੱਜ ਦੀ ਹੱਡਬੀਤੀ ਹੈ ਹੈਰਾਨ ਕਰਨ ਵਾਲੀ ਹੈ। ਦਾਸ ਤੇ ਬਹੁਤ ਜ਼ਿਆਦਾ ਇਸ ਚੀਜ਼ ਤੋਂ ਹੈਰਾਨ ਹੈ। ਜਦੋਂ ਦੀ ਮੈਂ ਹੱਡਬੀਤੀ ਸੁਣੀ ਹੈ, ਮੈਨੂੰ ਸੁਣਾਈ ਹੈ ਗੁਰਮੁਖ ਨੇ, ਉਹ ਕਹਿੰਦਾ ਕਿ ਭਾਈ ਸਾਹਿਬ ਜੀ ਮੈਂ ਤੇ ਘੱਟੋ ਘੱਟ ਛੇ ਮਹੀਨੇ ਪਹਿਲਾਂ ਦੀ ਹੱਡਬੀਤੀ ਭੇਜੀ ਹੈ, ਤੁਸੀਂ ਉਹ ਨਹੀਂ ਸੁਣੀ। ਤੇ ਦਾਸ ਨੇ ਸੱਚੀ ਨਹੀਂ ਸੁਣੀ ਖਾਲਸਾ ਜੀ। ਤੇ ਉਹ ਦੱਸਦਾ ਕਿ ਕਿਵੇਂ ਮਹਾਰਾਜ ਨੇ ਕਲਾ ਵਰਤਾਈ, ਕਿਵੇਂ ਖੇਡ ਬਣੀ ਤੇ ਕਿਵੇਂ ਖਾਲਸਾ ਜੀ ਵਿੱਚ ਮੇਰਾ ਰੋਲ ਹੈ ਇਹ ਹੱਡਬੀਤੀ ਦੇ ਵਿੱਚ। ਮੈਂ ਇਹੀ ਗੱਲ ਕਹਿਣਾ ਹੁੰਨਾ ਕਿ ਮਹਾਰਾਜ ਸੱਚੇ ਪਾਤਸ਼ਾਹ ਦਾਸ ਕੋਲੋਂ ਸੇਵਾ ਲੈ ਰਹੇ, ਗੁਰੂ ਗਰੀਬ ਨਵਾਜ ਅੰਤਰਜਾਮੀ ਸਤਿਗੁਰੂ ਜੀ ਮਹਾਰਾਜ ਦੀ ਕਿਰਪਾ ਨਾਲ ਹੀ ਸਭ ਸੇਵਾਵਾਂ ਹੋ ਰਹੀਆਂ। ਧੰਨ ਬਾਬਾ ਦੀਪ ਸਿੰਘ, ਧੰਨ ਬਾਬਾ ਨੌਧ ਸਿੰਘ ਸਾਹਿਬ ਆਪ ਹੀ ਕਲਾ ਵਰਤਾ ਰਹੇ ਆ, ਆਪ ਹੀ ਸੁੱਖ ਵਰਤਾ ਰਹੇ ਆ। ਮਹਾਰਾਜ ਤੋਂ ਬਿਨਾਂ ਹੋਰ ਕੌਣ ਸਹਾਇਕ ਹੈ? ਸੋ ਖਾਲਸਾ ਜੀ ਵੀਰ ਦੱਸਦਾ ਹੈ ਕਿ ਭਾਈ ਸਾਹਿਬ ਜੀ ਦਾਸ ਨਾ ਇੱਥੇ ਬਾਹਰ ਮਹਾਰਾਜ ਦੀ ਕਿਰਪਾ ਸਦਕਾ ਹੀ ਆਇਆ, ਬਾਬਾ ਦੀਪ ਸਿੰਘ ਸਾਹਿਬ ਦੀ ਕਿਰਪਾ ਦੇ ਨਾਲ ਹੀ ਆਇਆ। ਬਾਬਾ ਦੀਪ ਸਿੰਘ ਸਾਹਿਬ ਦੇ ਘਰ 'ਚ ਪਹਿਰੇ ਕੱਟਦਾ ਰਿਹਾ ਮੈਂ ਗੁਰੂ ਮਹਾਰਾਜ ਦੀ ਕਿਰਪਾ ਨਾਲ। ਤਿੰਨ ਕੁ ਸਾਲ ਪਹਿਲਾਂ ਦੀ ਗੱਲ ਹੈ। ਤੇ ਖਾਲਸਾ ਜੀ ਕਹਿੰਦਾ ਚੁਪਹਿਰੇ ਕੱਟ ਕੇ ਹੀ ਬਾਬਾ ਦੀਪ ਸਿੰਘ ਸਾਹਿਬ ਦੇ ਘਰ ਮੈਂ ਆਇਆ ਹਾਂ ਤੇ ਬਾਬਾ ਦੀਪ ਸਿੰਘ ਸਾਹਿਬ ਦੇ ਘਰ ਪਹੁੰਚਿਆ ਤੇ ਮਹਾਰਾਜ ਨੇ ਕਿਰਪਾ ਕੀਤੀ, ਫਿਰ ਮੈਂ ਬਾਹਰ ਆ ਗਿਆ। ਕਹਿੰਦੇ ਬਾਹਰ ਆ ਕੇ ਵੀ ਇੱਥੇ ਕੰਮਕਾਜ ਵੀ ਬਾਬਾ ਦੀਪ ਸਿੰਘ ਸਾਹਿਬ ਦੀ ਕਿਰਪਾ ਨਾਲ ਹੀ ਮੈਨੂੰ ਮਿਲਦਾ ਰਿਹਾ। ਕਹਿੰਦੇ ਵੀ ਗੁਰੂ ਸਾਹਿਬ ਦੀ ਕਿਰਪਾ ਵਰਤੀ, ਸਤਿਗੁਰਾਂ ਨੇ ਮਿਹਰ ਕੀਤੀ, ਤਰਸ ਕੀਤਾ ਕਿ ਇੱਥੇ ਨਾ ਆ ਕੇ ਜਿੱਦਾਂ ਮੈਂ ਬਾਣੀ ਤੇ ਚਲੋ ਪੜ੍ਹਦਾ ਸਾਂ, ਕੰਮਕਾਜ ਵਿੱਚ ਵੀ ਵਿਅਸਤ ਰਹਿੰਦਾ ਸਾਂ, ਕੰਮਕਾਜ ਵਿੱਚ ਵੀ ਸਮਾਂ ਬਹੁਤ ਬਤੀਤ ਹੁੰਦਾ ਸੀ, ਪਰ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ, ਸਤਿਗੁਰਾਂ ਦੀ ਮਿਹਰ ਦੇ ਨਾਲ ਜਿੰਨਾ ਕੁ ਮੇਰੇ ਕੋਲ ਹੁੰਦਾ ਸੀਗਾ ਮੈਂ ਉਨਾ ਕੁ ਜਪ ਤਪ ਵੀ ਕਰਦਾ ਸਾਂ, ਚੁਪਹਿਰਾ ਵੀ ਕੱਟਦਾ ਸਾਂ, ਸ਼ਨੀਵਾਰ ਨੂੰ, ਐਤਵਾਰ ਨੂੰ, ਜਦੋਂ ਵੀ ਸਮਾਂ ਮਿਲਣਾ। ਤੇ ਵੀਰ ਦੱਸਦਾ ਕਿ ਮੇਰਾ ਇੱਥੇ ਨਾ ਆ ਕੇ ਕੋਈ ਚੱਕਰ ਖਾਲਸਾ ਜੀ ਪੁਲਿਸ ਨਾਲ ਪੈ ਗਿਆ, ਕੋਈ ਗੜਬੜ ਇਹਦੇ ਕੋਲੋਂ ਹੋ ਗਈ ਸੀ ਤੇ ਵਾਹਿਗੁਰੂ ਜਾਣੇ ਕੀ ਕਹਾਣੀ ਹੋਈ, ਕਿਵੇਂ ਹੋਈ ਪਤਾ ਨਹੀਂ, ਮਹਾਰਾਜ ਜਾਣਦੇ ਆ। ਤੇ ਇੱਕ ਤੇ ਕਹਿੰਦਾ ਗੜਬੜ ਹੋ ਗਈ, ਉਹਦਾ ਮੈਨੂੰ ਜੁਰਮਾਨਾ ਪੈ ਗਿਆ ਇੱਥੇ, ਉਹ ਜੁਰਮਾਨਾ ਮੈਂ ਦੇਣਾ ਸੀ, ਇੰਨੇ ਪੈਸੇ ਮੇਰੇ ਕੋਲ ਹੈ ਹੀ ਨਹੀਂ, ਇੰਨੇ ਪੈਸੇ ਮੈਂ ਪਿੱਛੋਂ ਵੀ ਨਹੀਂ ਸੀ ਮੰਗਵਾ ਸਕਦਾ ਤੇ ਇੰਨਾ ਮੇਰੇ ਕੋਲੇ ਕੰਮ ਵੀ ਨਹੀਂ ਸੀ। ਤੇ ਵੀਰ ਕਹਿੰਦਾ ਮੈਂ ਨਾ ਮੂਲ ਮੰਤਰ ਆਪ ਜੀ ਦੀ ਵੀਡੀਓ ਜਿੱਦਾਂ ਹੁਣ ਵੀ ਸੁਣੀਆਂ, ਹੁਣ ਵੀ ਮੈਂ ਰੱਖਿਆ, ਉਦੋਂ ਵੀ ਕਿਸੇ ਗੁਰਮੁਖ ਪਿਆਰੇ ਦੀ ਵੀਡੀਓ ਸੁਣੀ, ਉਹਨੇ ਕਿਹਾ ਸੀ ਮੂਲ ਮੰਤਰ ਦਾ ਸਵਾ ਲੱਖ ਪਾਠ ਰੱਖੋ ਤੇ ਮਹਾਰਾਜ ਕਿਰਪਾ ਕਰਦੇ ਆ। ਕਹਿੰਦਾ ਮੈਂ ਕੜਾਹ ਪ੍ਰਸ਼ਾਦ ਦੀ ਦੇਗ ਬਣਾ ਕੇ ਤੇ ਮੂਲ ਮੰਤਰ ਦਾ ਜਾਪ ਰੱਖ ਲਿਆ ਕਿ ਮਹਾਰਾਜ ਕਲਾ ਵਰਤਾਉਣਗੇ। ਕਹਿੰਦਾ ਮਹਾਰਾਜ ਨੇ ਏਡੀ ਕਲਾ, ਬਾਬਾ ਦੀਪ ਸਿੰਘ ਸਾਹਿਬ ਨੇ ਏਡੀ ਮਿਹਰ ਕੀਤੀ, ਉਹ ਜਿਹੜਾ ਮੋਰਚਾ ਸੀ ਮੇਰਾ ਪੁਲਿਸ ਵਾਲਾ, ਉਹ ਮੇਰੇ ਟੈਕਸ ਵਾਲਾ, ਉਹ ਅੱਧਿਓਂ ਜ਼ਿਆਦਾ ਮੇਰਾ ਮਾਫ ਹੋ ਗਿਆ। ਵਾਹਿਗੁਰੂ ਜਾਣੇ ਕਿਵੇਂ, ਦਾਸ ਨੇ ਨਹੀਂ ਜ਼ਿਆਦਾ ਪੁੱਛਿਆ। ਤੇ ਇੱਦਾਂ ਖਾਲਸਾ ਜੀ ਕਹਿੰਦਾ ਉਹ ਮੋਰਚਾ ਫਤਿਹ ਹੋਇਆ। ਉਸ ਤੋਂ ਬਾਅਦ ਵੀਰ ਕਹਿੰਦਾ ਕਿ ਮੇਰੇ ਸਿਰ, ਅੱਧੇ ਸਿਰ ਵਿੱਚ ਦਰਦ ਹੋਣ ਲੱਗ ਪਿਆ ਬਹੁਤ ਜ਼ਿਆਦਾ, ਪਿੱਛੇ ਜਿੱਦਾਂ ਆਪਾਂ ਸਿਰ ਹੈ ਤੇ ਕੰਨ ਤੋਂ ਅੱਗੇ ਜਿਹੜਾ ਸਿਰ ਹੈ ਤੇ ਕੰਨਾਂ ਤੋਂ ਪਿੱਛੇ ਜਿਹੜਾ ਸਿਰ ਆ, ਕਹਿੰਦਾ ਪਿਛਲੇ ਸਿਰ 'ਚ ਦਰਦ ਹੁੰਦਾ ਸੀ।
ਮੈਂ ਉਹ ਸਿਰ ਆਪਣਾ ਮਤਲਬ ਸਿਰਹਾਣੇ ਨਾਲ ਨਹੀਂ ਸੀ ਲਾ ਸਕਦਾ, ਮੰਜੇ ਨਾਲ ਨਹੀਂ ਸੀ, ਬੈੱਡ ਨਾਲ ਨਹੀਂ ਸੀ ਲਾ ਸਕਦਾ, ਇੰਨੀ ਦਰਦ ਹੁੰਦੀ ਸੀ। ਰਾਤ ਨੂੰ ਸੌਂਦਾ ਨਹੀਂ ਸਾਂ। ਕਹਿੰਦਾ ਚਾਰ ਪੰਜ ਹਫ਼ਤੇ ਭਾਵ ਮਹੀਨਾ ਹੀ ਹੋ ਗਿਆ ਸੀ ਮੈਂ ਸੁੱਤਾ ਨਹੀਂ ਸਾਂ ਚੰਗੀ ਤਰ੍ਹਾਂ, ਮੇਰੇ ਸਿਰ ਵਿੱਚ ਦਰਦ ਰਹਿਣਾ। ਮੈਂ ਸਕੈਨ ਵੀ ਇੱਥੋਂ ਕਰਾਈ, ਦਵਾਈ ਵੀ ਖਾਧੀ, ਡਾਕਟਰ ਕਹਿੰਦੇ ਵੀ ਕਿਸੇ ਪ੍ਰਕਾਰ ਦੀ ਕੋਈ ਦਿੱਕਤ ਨਹੀਂ ਆ, ਕੁਛ ਵੀ ਨਹੀਂ ਆ, ਪਤਾ ਨਹੀਂ ਤੇਰਾ ਸਿਰ ਕਿਉਂ ਨਹੀਂ ਕਿਉਂ ਦੁਖਦਾ। ਇਹ ਵੀਰ ਕਹਿੰਦਾ ਕਿ ਮੈਂ ਨਾ ਜਦੋਂ ਕੰਮ 'ਤੇ ਸੀਗਾ ਅਤੇ ਕਹਿੰਦਾ ਵੀ ਮੈਨੂੰ ਇੱਦਾਂ ਲੱਗਾ ਵੀ ਜਿੱਦਾਂ ਮੇਰੇ ਮੇਰਾ ਕਿਸੇ ਨੇ ਕੱਪੜਾ ਉੱਥੋਂ ਚੋਰੀ ਕੀਤਾ ਹੋਵੇ ਮੇਰੀ ਕਿੱਟ ਦੇ ਵਿੱਚੋਂ। ਕਹਿੰਦਾ ਮੇਰੇ ਕੱਪੜੇ ਚੋਰੀ ਹੁੰਦੇ ਸੀਗੇ ਇੱਥੇ ਬਾਹਰ ਆ ਕੇ, ਕਾਫੀ ਕੱਪੜੇ ਮੇਰੇ ਕਹਿੰਦਾ ਇੱਧਰ ਉੱਧਰ ਗਾਇਬ ਹੋ ਗਏ, ਮੈਨੂੰ ਮਿਲੇ ਹੀ ਨਹੀਂ। ਕਹਿੰਦਾ ਮੈਂ ਮਨ ਵਿੱਚ ਸੋਚਿਆ ਹੀ ਨਹੀਂ ਵੀ ਕੀ ਕਾਰਨ ਅਤੇ ਕੀ ਨਹੀਂ। ਕਹਿੰਦਾ ਮੈਨੂੰ ਇੰਨਾ ਪਤਾ ਲੱਗ ਗਿਆ ਸੀ ਵੀ ਮੇਰੇ ਕੱਪੜੇ ਚੋਰੀ ਹੁੰਦੇ ਆ, ਵੀ ਮੇਰੇ ਇੱਥੋਂ ਕੱਪੜੇ ਗਾਇਬ ਹੋ ਜਾਂਦੇ ਆ, ਕੋਈ ਚੁੱਕਦਾ। ਮੈਂ ਸੋਚਦਾ ਸਾਂ ਕੋਈ ਸ਼ੈਤਾਨੀ ਕਰਦਾ, ਰੂਮਮੇਟ ਹੀ ਕੋਈ ਸ਼ੈਤਾਨੀ ਕਰਦਾ, ਪਰ ਨਹੀਂ, ਉਹ ਕੋਈ ਕਾਰਨ ਹੋਰ ਸੀ। ਵੀਰ ਕਹਿੰਦਾ ਮੇਰਾ ਸਿਰ ਦੁਖਣ ਲੱਗ ਪਿਆ ਬਹੁਤ ਜ਼ਿਆਦਾ ਅਤੇ ਮੈਂ ਇੱਥੋਂ ਤੱਕ ਕਿ ਕਈ ਵਾਰੀ ਇੱਦਾਂ ਲੱਗਣਾ ਵੀ ਮੈਂ ਮਰ ਹੀ ਜਾਵਾਂ। ਕਹਿੰਦਾ ਪੇਨ ਕਿਲਰ ਗੋਲੀਆਂ ਦਾ ਮੈਂ ਥੱਬਾ ਖਾ ਲੈਂਦਾ ਸਾਂ, ਮੈਨੂੰ ਫਰਕ ਨਹੀਂ ਸੀ ਪੈਂਦਾ। ਨੀਂਦ ਉਹਦੇ ਨਾਲ ਆਉਂਦੀ ਸੀ ਪਰ ਦਰਦ ਨਹੀਂ ਸੀ ਹਟਦੀ। ਕਹਿੰਦਾ ਬਸ ਨੀਂਦ ਆ ਜਾਂਦੀ ਸੀ, ਜਦੋਂ ਨੀਂਦ ਅੱਖਾਂ ਭਾਰੀਆਂ ਹੋ ਜਾਂਦੀਆਂ ਉਦੋਂ ਮੈਨੂੰ ਪਤਾ ਲੱਗਣੋਂ ਹਟ ਜਾਂਦਾ ਸੀ ਵੀ ਮੇਰੇ ਦਰਦ ਹੁੰਦੀ ਆ, ਉਵੇਂ ਮੇਰੇ ਦਰਦ ਜਿਹੜੀ ਉਹ ਹਟਦੀ ਨਹੀਂ ਸੀ ਕਿਸੇ ਪ੍ਰਕਾਰ ਵੀ। ਅਤੇ ਵੀਰ ਕਹਿੰਦਾ ਮੈਂ ਨਾ ਬਾਬਾ ਦੀਪ ਸਿੰਘ ਸਾਹਿਬ ਅੱਗੇ ਅਰਦਾਸ ਕੀਤੀ ਕਿ ਬਾਬਾ ਦੀਪ ਸਿੰਘ ਸਾਹਿਬ ਕਿਰਪਾ ਕਰੋ। ਅਤੇ ਕਹਿੰਦਾ ਫਿਰ ਮੈਂ ਨਾ ਮਹਾਰਾਜ ਦੀ ਕਿਰਪਾ ਨਾਲ ਤਿੰਨ ਚਾਰ ਮਹੀਨੇ ਲਗਾਤਾਰ ਕਹਿੰਦਾ ਵੀ ਪਾਠ ਕਰਦੇ ਰਹਿਣਾ, ਮੂਲ ਮੰਤਰ ਰੱਖ ਲਏ, ਬਾਬਾ ਜੀ ਕਿਰਪਾ ਕਰੋ ਮਹਾਰਾਜ। ਥੋੜ੍ਹਾ ਥੋੜ੍ਹਾ ਫਰਕ ਪੈਣ ਲੱਗ ਪਿਆ ਮਹਾਰਾਜ ਦੀ ਕਿਰਪਾ ਦੇ ਨਾਲ, ਥੋੜ੍ਹਾ ਥੋੜ੍ਹਾ ਉਹ ਜਾਪ ਦੇ ਨਾਲ ਵੀ ਮੈਨੂੰ ਫਰਕ ਪੈਣ ਲੱਗ ਪਿਆ। ਅਤੇ ਉਸ ਤੋਂ ਬਾਅਦ ਕਹਿੰਦਾ ਉਹੀ ਸਿਰ ਵਾਲੀ ਦਰਦ ਮੇਰੀ ਜਿਹੜੀ ਉਹ ਲੱਕ 'ਚ ਆ ਗਈ। ਜਿੱਦਾਂ ਪਹਿਲਾਂ ਮੋਰਾਂ 'ਚ ਆਈ, ਫਿਰ ਲੱਕ 'ਚ ਆ ਗਈ। ਜਦੋਂ ਲੱਕ 'ਚ ਦਰਦ ਆ ਗਈ ਫਿਰ ਤਾਂ ਹੋਰ ਉਹਨੇ ਤੰਗ ਕਰਦਾ, ਕਿਉਂਕਿ ਲੱਕ ਦੀ ਦਰਦ ਖਾਲਸਾ ਜੀ ਬਹੁਤ ਮਾੜੀ, ਸੈਂ ਆਪਾਂ ਲੱਕ ਦੇ ਸਹਾਰੇ ਤੁਰਦੇ ਹਾਂ। ਕਹਿੰਦਾ ਲੱਕ ਵਿੱਚ ਉਹ ਸਿਰ ਵਾਲੀ ਦਰਦ ਜਦੋਂ ਹਟ ਕੇ ਨਾ ਮਹੀਨਾ ਕੁ ਉੱਥੇ ਹੋਈ, ਉਹ ਤੋਂ ਬਾਅਦ ਥੱਲੇ ਲੱਕ 'ਚ ਆ ਗਈ, ਉੱਥੇ ਬਹੁਤ ਸਮਾਂ ਹੁੰਦੀ ਰਹੀ। ਕਹਿੰਦੇ ਫਿਰ ਮੈਂ ਤਿੰਨ ਮਹੀਨੇ ਮੂਲ ਮੰਤਰ ਪੂਰਾ ਕੀਤਾ ਸਵਾ ਲੱਖ, ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਕੁਝ ਕੁਝ ਮੈਨੂੰ ਫਰਕ ਪਿਆ। ਕਹਿੰਦੇ ਉਸ ਤੋਂ ਬਾਅਦ ਨਾ ਬਾਬਾ ਦੀਪ ਸਿੰਘ ਸਾਹਿਬ ਅੱਗੇ ਇੱਕ ਦਿਨ ਮੈਂ ਰੋਸਾ ਕੀਤਾ ਕਿ ਬਾਬਾ ਜੀ ਵੀ ਇਹ ਕਿਹੋ ਜਿਹੀ ਖੇਡ ਹੈ ਵੀ ਮੇਰੇ ਨਾਲ ਇੱਦਾਂ ਕੁਛ ਹੋ ਰਿਹਾ। ਖਾਲਸਾ ਜੀ ਵੀਰ ਨੇ ਛੇ ਮਹੀਨੇ ਪਹਿਲਾਂ ਦਾਸ ਨੂੰ ਹੱਡ ਬੀਤੀ ਭੇਜੀ ਸੀ ਪਹਿਲੇ ਫੋਨ 'ਤੇ, ਉਹ ਦਾਸ ਕੋਲੋਂ ਸੁਣੀ ਨਹੀਂ ਗਈ ਅਤੇ ਇਸ ਕਰਕੇ ਫੋਨ ਵੀ ਟੁੱਟ ਗਿਆ ਅਤੇ ਉਹਨਾਂ ਨੇ ਦੁਬਾਰਾ ਫਿਰ ਮੈਨੂੰ ਭੇਜੀ। ਭਾਵ ਕਿ ਤੁਸੀਂ ਲਾ ਲਓ ਕਿ ਛੇ ਮਹੀਨੇ ਪਹਿਲਾਂ ਵੀਰ ਹੱਡ ਬੀਤੀ ਸੁਣਾਉਂਦਾ ਅਤੇ ਪਿਛਲੇ ਸਾਲ ਦੀ ਗੱਲ ਹੋਵੇਗੀ। ਅਤੇ ਉਹ ਵੀਰ ਕਹਿੰਦਾ ਕਿ ਜਿਹੜਾ ਲੱਕ ਸੀ ਨਾ ਉਹ ਮੈਨੂੰ ਬਹੁਤ ਤੰਗ ਕਰਦਾ ਸੀ, ਮੇਰੇ ਰੂਮਮੇਟ ਵੀ ਮੇਰੇ ਤੋਂ ਬੜੇ ਤੰਗ ਸੀ, ਮੈਂ ਰਾਤ ਨੂੰ ਹਾਏ ਹਾਏ ਕਰਕੇ ਸੌਂਦਾ ਸਾਂ, ਦਰਦ ਹੁੰਦੀ ਸੀ ਬਹੁਤ ਜ਼ਿਆਦਾ। ਕਈ ਵਾਰ ਮੈਂ ਮੂਵ ਲਾਉਣੀ, ਕਈ ਵਾਰ ਕੁਛ ਕਰਨਾ, ਕਦੇ ਕੁਛ ਕਰਨਾ। ਡਾਕਟਰ ਮੈਨੂੰ ਇਹੀ ਗੱਲ ਕਹਿੰਦੇ ਸੀ ਵੀ ਕੋਈ ਦਿੱਕਤ ਨਹੀਂ ਹੈ, ਵੀ ਕੋਈ ਸਾਡੇ ਹਿਸਾਬ ਨਾਲ ਦੇ ਨਾਲ ਤਾਂ ਤੈਨੂੰ ਕੋਈ ਦਿੱ ਮੁਸ਼ਕਲ ਨਹੀਂ ਗੀ, ਪਤਾ ਨਹੀਂ ਕਿਉਂ ਦਰਦ ਹੁੰਦੀ ਆ। ਕਿਸੇ ਨੇ ਕਿਹਾ ਫਾਂਡਾ ਕਰਾ ਲਾ, ਐਂ ਕਰ ਲਾ, ਓਂ ਕਰ ਲਾ, ਮੈਂ ਕਿਸੇ ਦੀ ਗੱਲ 'ਤੇ ਗੌਰ ਨਹੀਂ ਕੀਤਾ। ਮੈਂ ਬਾਬਾ ਦੀਪ ਸਿੰਘ ਸਾਹਿਬ ਦੀ ਜੋਤ ਵਿੱਚੋਂ ਘਿਓ ਲਾ ਕੇ ਲਾਉਣਾ, ਪਰ ਮੈਨੂੰ ਫਰਕ ਨਹੀਂ ਪਿਆ। ਕਹਿੰਦਾ ਬਾਬਾ ਦੀਪ ਸਿੰਘ ਸਾਹਿਬ ਅੱਗੇ ਅਰਦਾਸ ਕੀਤੀ ਇੱਕ ਦਿਨ ਸ਼ਾਮਾਂ ਨੂੰ, ਕਹਿੰਦਾ ਰੋ ਰੋ ਕੇ ਮੈਂ ਕਿ ਬਾਬਾ ਜੀ ਕੋਈ ਮੈਨੂੰ ਰਸਤਾ ਵਿਖਾਓ, ਕੋਈ ਮਹਾਰਾਜ ਕਿਰਪਾ ਕਰੋ, ਕੋਈ ਮਿਹਰ ਕਰੋ ਮਹਾਰਾਜ, ਸ਼ਹੀਦੋ ਸਿੰਘੋ ਕੋਈ ਰਸਤਾ ਹੀ ਵਿਖਾ ਦਿਓ, ਕੋਈ ਰਾਹ ਵਿਖਾ ਦਿਓ, ਕਿਵੇਂ ਮੈਂ ਅਰੋਗ ਹੋਵਾਂ, ਕਿਵੇਂ ਮੇਰੀ ਇਹ ਦਰਦ ਠੀਕ ਹੋਵੇ, ਮੈਂ ਰੋਗੀ ਹੋਵਾਂ ਮਹਾਰਾਜ, ਮੈਂ ਤੜਫ ਤੜਫ ਕੇ ਰਹਿੰਦਾ, ਮੇਰੇ 'ਤੇ ਕਿਰਪਾ ਕਰੋ, ਤੁਸੀਂ ਕਿਰਪਾ ਕਰਕੇ ਇੱਥੇ ਭੇਜਿਆ, ਕਿਰਪਾ ਕਰਕੇ ਕੰਮ ਦਵਾਇਆ, ਸਭ ਕੁਝ ਕੀਤਾ, ਇਹ ਰੋਗ ਵੀ ਕੱਟ ਦਿਓ। ਕਹਿੰਦਾ ਮੈਂ ਅਰਦਾਸ ਕਰਕੇ ਤੇ ਬਾਬਾ ਦੀਪ ਸਿੰਘ ਸਾਹਿਬ ਦੇ ਚਰਨਾਂ ਵਿੱਚ ਕੀਰਤਨ ਸੋਹਿਲਾ ਪੜ੍ਹ ਕੇ ਤੇ ਫਿਰ ਮੈਂ ਰਾਤ ਨੂੰ ਸੌਂ ਗਿਆ। ਤੇ ਕਹਿੰਦਾ ਭਾਈ ਸਾਹਿਬ ਜੀ ਮੈਂ ਤਾਂ ਤੁਹਾਨੂੰ ਵੇਖਿਆ ਨਹੀਂ ਸੀ, ਮੈਂ ਜ਼ਰੂਰ ਤੁਹਾਡੀਆਂ ਹੱਡ ਬੀਤੀਆਂ ਸੁਣਦਾ ਸਾਂ, ਪਰ ਮੈਂ ਤੁਹਾਨੂੰ ਤੁਹਾਡੀ ਸ਼ਕਲ ਨਹੀਂ ਸੀ ਵੇਖੀ। ਦਾਸ ਨੂੰ ਕਹਿੰਦਾ ਵੀਰ, ਕਹਿੰਦਾ ਵੀ ਮੈਨੂੰ ਰਾਤ ਸੁਪਨਾ ਆਇਆ, ਸੁਪਨੇ ਦੇ ਵਿੱਚ ਨਾ ਮੈਨੂੰ ਪੰਜ ਸਿੰਘ ਨਜ਼ਰ ਆਏ, ਪੰਜਾਂ ਸਿੰਘਾਂ ਦੇ ਵਿੱਚੋਂ ਇੱਕ ਸਿੰਘ ਤੁਸੀਂ ਸੀ। ਕਹਿੰਦਾ ਵੀ ਤੁਸੀਂ ਮੈਨੂੰ ਕਹਿਣ ਲੱਗੇ ਵੀ ਗੁਰਮੁਖਾ ਇੱਕ ਤੇ ਮੂਲ ਮੰਤਰ ਸਵਾ ਲੱਖ ਕਦੇ ਨਾ ਛੱਡੀ, ਲਗਾਤਾਰ ਕਰਦਾ ਰਹਿ, ਤੇ ਇੱਕ ਸ਼ਹੀਦੀ ਦੇਗ ਕਰਾ, ਰਗੜਾ ਲਵਾ ਸਿੰਘਾਂ ਕੋਲੋਂ ਤੇ ਘੋੜਿਆਂ ਨੂੰ ਚਣੇ ਪਾ। ਤੇ ਕਹਿੰਦਾ ਵੀ ਮੈਂ ਸੁਪਨੇ ਵਿੱਚ ਇਹ ਤੁਸੀਂ ਮੈਨੂੰ ਕਹਿ ਕੇ ਤੇ ਸਾਰੇ ਦੇ ਸਾਰੇ ਸਿੰਘ ਜਿਹੜੇ ਪੰਜ ਸਿੰਘ ਉਹ ਆਕਾਸ਼ ਨੂੰ ਉੱਡ ਗਏ। ਇਹ ਉਹਦੇ ਦੱਸਣ ਮੁਤਾਬਕ ਦਾਸ ਕਹਿ ਰਿਹਾ ਆਪ ਜੀ ਨੂੰ ਕਿ ਪਰ ਖਾਲਸਾ ਜੀ ਉਹ ਚਲੋ ਉਹਦਾ ਦ੍ਰਿਸ਼ ਹੈ, ਜਿੱਦਾਂ ਦਾ ਮਨ ਨੇ ਉਹਦੇ ਨੇ ਦ੍ਰਿਸ਼ ਬਣਾਇਆ ਉਹ ਬਣ ਗਿਆ, ਪਰ ਕੋਈ ਇਹੋ ਜਿਹੀ ਗੱਲ ਨਹੀਂ, ਉਹਦੇ ਬੜੀਆਂ ਚੜ੍ਹਦੀ ਕਲਾ ਵਾਲੀਆਂ ਰੂਹਾਂ ਹੁੰਦੀਆਂ ਸ਼ਹੀਦ ਸਿੰਘ, ਅਸੀਂ ਤਾਂ ਕਲਯੁਗੀ ਜੀਵ ਹਾਂ ਤੇ ਮਹਾਰਾਜ ਨੇ ਕੋਈ ਖੇਡ ਵਰਤਾਉਣੀ ਸੀ ਉਵੇਂ ਹੀ ਵਰਤਾਈ। ਉਹ ਵੀਰ ਨੇ ਫਿਰ ਖਾਲਸਾ ਜੀ ਦਾਸ ਨੂੰ ਦੱਸਿਆ ਕਿ ਇੱਦਾਂ ਖੇਡ ਬਣੀ ਤੇ ਤੁਸੀਂ ਮੈਨੂੰ ਇਹ ਗੱਲ ਕਹੀ। ਤੇ ਵੀਰ ਕਹਿੰਦਾ ਵੀ ਫਿਰ ਨਾ ਜਿਹਦੀ ਤੁਸੀਂ ਗੱਲ ਕਹੀ, ਕਹਿੰਦਾ ਮੈਂ ਮੂਲ ਮੰਤਰ ਉਸ ਦਿਨ ਤੋਂ ਬਾਅਦ ਛੱਡਿਆ ਨਹੀਂ, ਤੇ ਮੈਂ ਫੋਨ ਕੀਤਾ ਆਪਣੀ ਮਾਤਾ ਜੀ ਨੂੰ, ਫੋਨ ਕਰਕੇ ਕਿਹਾ ਵੀ ਤੁਸੀਂ ਉੱਥੇ ਰਸਤ ਦੇ ਕੇ ਆਓ ਬਾਬਾ ਨੌ ਸਿੰਘ ਦੇ ਸਮਾਧੇ 'ਤੇ, ਉੱਥੇ ਰਸਤ ਦੇ ਕੇ ਆਓ, ਰਗੜਾ ਲਵਾਓ ਤੇ ਘੋੜਿਆਂ ਲਈ ਉੱਥੇ ਇੱਕ ਕੁਇੰਟਲ ਚਣੇ ਖੜੋ। ਕਹਿੰਦੇ ਮੇਰੇ ਮਾਤਾ ਜੀ ਹੁਣੀ ਲੈ ਕੇ ਗਏ। ਜਿਸ ਦਿਨ ਕਹਿੰਦੇ ਰਗੜਾ ਲੱਗਾ, ਜਿਸ ਦਿਨ ਮਾਤਾ ਜੀ ਹੁਣਾਂ ਨੇ ਰਸਤ ਦਿੱਤੀ, ਉਸੇ ਦਿਨ ਮਨੇਰੇ ਖਾਲਸਾ ਜੀ ਅਰਦਾਸ ਹੋਣੀ ਸੀ ਤੇ ਘੋੜਿਆਂ ਦੇ ਚਣੇ ਦਿੱਤੇ। ਉਹ ਵੀਰ ਕਹਿੰਦਾ ਵੀ ਸੱਚ ਜਾਣਿਓ ਉਸ ਦਿਨ ਤੋਂ ਬਾਅਦ ਮੇਰੀ ਦਰਦ ਕਿੱਥੇ ਚਲੀ ਗਈ ਮੈਨੂੰ ਪਤਾ ਹੀ ਨਹੀਂ। ਉਹ ਦਰਦ ਕਿਵੇਂ ਗਾਇਬ ਹੋ ਗਈ ਲੱਕ ਵਾਲੀ, ਜਿਹੜੀ ਪਹਿਲਾਂ ਸਿਰ ਵਿੱਚ ਹੁੰਦੀ ਰਹੀ, ਫਿਰ ਕਿੰਨੇ ਮਹੀਨੇ ਲੱਕ 'ਚ ਹੁੰਦੀ ਰਹੀ, ਉਹ ਦਰਦ ਕਿੱਥੇ ਚਲੀ ਗਈ ਮੈਨੂੰ ਨਹੀਂ ਪਤਾ। ਮੇਰਾ ਸਰੀਰ ਇੱਦਾਂ ਹੌਲਾ ਹੋ ਗਿਆ ਜਿੱਦਾਂ ਮੇਰੇ ਸਰੀਰ ਉੱਤੋਂ ਕਿਸੇ ਭਾਰ ਕੋਈ ਲੱਥ ਗਿਆ ਹੋਵੇ। ਤੇ ਖਾਲਸਾ ਜੀ ਉਹਦੇ ਉੱਤੇ ਕਿਸੇ ਕਿਸੇ ਨੇ ਕੀਤਾ ਹੀ ਕਰਾਇਆ ਸੀਗਾ ਤੇ ਉਹੀ ਉਹਦੇ ਉੱਤੇ ਭਾਰ ਪਾਉਂਦਾ ਸੀ ਤੇ ਤਾਂ ਉਹਦਾ ਲੱਕ ਟੁੱਟਦਾ ਸੀ, ਸਿਰ ਟੁੱਟਦਾ ਸੀ। ਤੇ ਬਾਬਾ ਦੀਪ ਸਿੰਘ ਸਾਹਿਬ ਨੇ ਕਲਾ ਵਰਤਾਈ, ਮਿਹਰ ਕੀਤੀ ਤੇ ਉਹ ਜਿਵੇਂ ਮਹਾਰਾਜ ਨੇ ਰਸਤਾ ਬਣਾਉਣਾ ਹੁੰਦਾ ਖਾਲਸਾ ਜੀ, ਦੱਸਣਾ ਹੁੰਦਾ ਕਿਸੇ ਨੂੰ, ਉਵੇਂ ਮਹਾਰਾਜ ਕਲਾ ਕਰਦੇ, ਖੇਡ ਕਰਦੇ ਆ, ਉਵੇਂ ਮਿਹਰਾਂ ਵਰਤਾਉਂਦੇ ਆ। ਤੇ ਸੱਚੇ ਪਾਤਸ਼ਾਹ ਦੀ ਕਿਰਪਾ ਸਦਕਾ ਖਾਲਸਾ ਜੀ ਉਹ ਵੀਰ ਨੇ ਆਪਣੀ ਮਾਤਾ ਨੂੰ ਭੇਜ ਕੇ ਉਹ ਸਾਰੇ ਕਾਰਜ ਕਰਵਾਏ ਤੇ ਮੋਰਚਾ ਫਤਿਹ ਹੋ ਗਿਆ। ਸਤਿਗੁਰਾਂ ਦੀ ਕਿਰਪਾ ਨਾਲ ਆਨੰਦ ਬਣ ਗਏ, ਸੁਖੀ ਹੋ ਗਿਆ ਵੀਰ, ਸੁੱਖ ਵਰਤ ਗਿਆ। ਜਿਹੜੀ ਦਰਦ ਸੀ ਉਹ ਕਹਿੰਦਾ ਭਾਈ ਸਾਹਿਬ ਜੀ ਮੈਂ ਦੱਸ ਨਹੀਂ ਸਕਦਾ ਵੀ ਮੈਂ ਉਸ ਦਿਨ ਤੋਂ ਬਾਅਦ ਮੇਰਾ ਸਰੀਰ ਕਿੱਦਾਂ ਫੁੱਲ ਵਰਗਾ ਹੌਲਾ ਹੋ ਗਿਆ।
ਮੈਂ ਕੰਮ ਤੇ ਵੀ ਜਾਂਦਾ, ਮੇਰੇ ਮੋਰਚੇ ਸਾਰੇ ਫਤਿਹ ਹੋ ਗਏ, ਗੁਰੂ ਸਾਹਿਬ ਦੀ ਕਿਰਪਾ ਹੋ ਗਈ। ਕਹਿੰਦਾ ਮੇਰਾ ਰਿਸ਼ਤਾ ਨਹੀਂ ਸੀ ਹੁੰਦਾ, ਬਾਹਰ ਆਏ ਦਾ ਵੀ ਨਹੀਂ ਸੀ ਹੁੰਦਾ, ਮਹਾਰਾਜ ਨੇ ਉਹ ਵੀ ਮੇਰਾ ਖੇਡ ਵਰਤਾ ਦਿੱਤੀ, ਉਹ ਵੀ ਰਿਸ਼ਤਾ ਵਧੀਆ ਘਰ ਵਿੱਚ ਹੋ ਗਿਆ, ਮਹਾਰਾਜ ਦੀ ਕਿਰਪਾ ਵਰਤ ਗਈ। ਸੋ ਸੱਚੇ ਪਾਤਸ਼ਾਹ ਦੀਨ ਦੁਨੀ ਦੇ ਮਾਲਕ ਖਾਲਸਾ ਜੀ ਸਦਾ ਹੀ ਸੁੱਖ ਦਿੰਦੇ ਆ, ਸਦਾ ਸਹਾਈ ਹੁੰਦੇ ਆ। ਸੋ ਆਪਾਂ ਥੋੜ੍ਹੀ ਜਿਹੀ ਢਿੱਲ ਵਰਤਦੇ ਆ, ਨਹੀਂ ਤੇ ਮਹਾਰਾਜ ਵੱਲੋਂ ਕੋਈ ਕਮੀ ਨਹੀਂ। ਸੱਚੇ ਪਾਤਸ਼ਾਹ ਮਹਾਰਾਜ ਦੀਨ ਦੁਨੀ ਦੇ ਮਾਲਕ ਤੇ ਸਦਾ ਸਦੀਵੀ ਸੁੱਖ ਦੇਣ ਵਾਲੇ ਆ। ਗੁਰੂ ਮਹਾਰਾਜ ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ਣ, ਭੁੱਲਾਂ ਦੀ ਖਿਮਾ ਬਖਸ਼ਣੀ। ਖਾਲਸਾ ਜੀ ਮਹਾਰਾਜ ਸੱਚੇ ਪਾਤਸ਼ਾਹ ਦੇ ਚਰਨਾਂ ਵਿੱਚੋਂ ਹੀ ਸੁੱਖ ਪ੍ਰਾਪਤ ਹੁੰਦੇ ਆ। ਤੇ ਜਿਹੜਾ ਕੋਈ ਖਾਲਸਾ ਜੀ ਵਾਹਿਗੁਰੂ ਜੀ ਦੀ ਸ਼ਰਨ ਪੈ ਕੇ ਵਾਹਿਗੁਰੂ ਜੀ ਦਾ ਨਾਮ ਜਪਦਾ ਹੈ, ਫਿਰ ਮਹਾਰਾਜ ਕਹਿੰਦੇ ਉਹ ਭਾਈ ਸਾਰੀਆਂ ਬਰਕਤਾਂ ਪਾ ਲੈਂਦਾ ਹੈ। ਗੁਰਮੁਖ ਨਾਮ ਜਪੋ ਮਨ ਮੇਰੇ, ਨਾਨਕ ਪਾਵਹੁ ਸੂਖ ਘਨੇਰੇ। ਉਹਨੂੰ ਘਨੇਰੇ ਸੁੱਖ ਭਾਵ ਬਹੁਤ ਸੁੱਖ ਨਾਮ ਦੀ ਬਰਕਤ ਨਾਲ ਪ੍ਰਾਪਤ ਹੋ ਜਾਂਦੇ ਆ, ਜਿਹੜੇ ਗੁਰਮੁਖ ਵਾਹਿਗੁਰੂ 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 ਕਰਦੇ ਹਨ। ਸੋ ਸੱਚੇ ਪਾਤਸ਼ਾਹ ਦਇਆ ਕਰਨ, ਆਪਾਂ ਸਾਰਿਆਂ ਨੂੰ ਨਾਮ ਦੀ ਖਾਲਸਾ ਜੀ ਸੋਝੀ ਆ ਜਾਵੇ, ਕਿਉਂਕਿ ਬਿਨਾਂ ਨਾਮ ਤੋਂ ਖਾਲਸਾ ਜੀ ਪਾਰ ਨਹੀਂ ਜੇ ਲੰਘਿਆ ਜਾ ਸਕਦਾ। ਨਾਮ ਜਪਤ ਤਹਿ ਪਾਰ ਪਰਾਹੀ। ਜੇ ਖਾਲਸਾ ਜੀ ਪਾਰ ਲੰਘਣਾ ਹੈ ਭਵਜਲ ਤੋਂ, ਤੇ ਫਿਰ ਵਾਹਿਗੁਰੂ ਜੀ ਦਾ ਨਾਮ ਜਪਣਾ ਪਵੇਗਾ। ਤੇ ਵਾਹਿਗੁਰੂ ਜੀ ਦੇ ਨਾਮ ਤੋਂ ਬਿਨਾਂ ਖਾਲਸਾ ਜੀ ਮਨ ਕਦੇ ਟਿਕਦਾ ਹੀ ਨਹੀਂ। ਨਾਮ ਜਪਤ ਪਾਵੈ ਬਿਸਰਾਮ। ਵਾਹਿਗੁਰੂ ਜੀ ਦਾ ਨਾਮ ਜਪਣ ਦੇ ਨਾਲ ਹੀ ਵਿਸ਼ਰਾਮ ਮਿਲਦਾ ਹੈ, ਸੁੱਖ ਮਿਲਦਾ ਹੈ, ਟਿਕਾਊ ਮਿਲਦਾ ਹੈ। ਨਹੀਂ ਤੇ ਖਾਲਸਾ ਜੀ ਪਾਪ ਜਿਹੜੇ ਹਨ ਗਲ ਚੰਬੜੇ ਰਹਿੰਦੇ ਹਨ। ਮੈਲ ਜਿਹੜੀ ਹਉਮੈ ਦੀ, ਉਹ ਅੰਦਰ ਖਾਲਸਾ ਜੀ ਗੰਦ ਪਾ ਕੇ ਰੱਖਦੀ ਹੈ, ਉਹ ਬੰਦੇ ਨੂੰ ਸੂਲੀ ਤੇ ਲਟਕਾ ਕੇ ਰੱਖਦੀ ਹੈ, ਚੁਰਾਸੀ ਲੱਖ ਜੂਨ ਵਿੱਚ ਭਰਮਾ ਛੱਡਦੀ ਹੈ। ਮਹਾਰਾਜ ਦਾ ਨਾਮ ਹੀ ਹੈ ਜੋ ਖਾਲਸਾ ਜੀ ਕਰੋੜਾਂ ਪਾਪਾਂ ਨੂੰ ਨਾਸ਼ ਕਰਨ ਵਾਲਾ ਹੈ। ਹਰ ਕਾ ਨਾਮ ਕੋਟ ਪਾਪ ਖੋਵੈ। ਵਾਹਿਗੁਰੂ ਦਾ ਜੋ ਨਾਮ ਹੈ ਕਰੋੜਾਂ ਪਾਪਾਂ ਨੂੰ ਖਾਲਸਾ ਜੀ ਖਤਮ ਕਰਨ ਵਾਲਾ ਹੈ। ਮਹਾਰਾਜ ਕਿਰਪਾ ਕਰਨ, ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ਣ, ਭੁੱਲਾਂ ਦੀ ਖਾਲਸਾ ਜੀ ਖਿਮਾ ਬਖਸ਼ ਦੇਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।